ਸਤਿ ਸ਼੍ਰੀ ਅਕਾਲ ਜੀ, ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ। ਸਾਰੇ ਵੀਰ ਭਰਾ ਉਮੀਦ ਹੋਏਗੀ ਠੀਕ ਠਾਕ ਹੋਣਗੇ। ਅੱਜ 13/6/2024, ਦਿਨ ਵੀਰਵਾਰ, ਸਮਾਂ ਦੁਪਹਿਰੇ 1 ਵਜੇ ਦਾ ਟਾਈਮ ਜਿਸੇ ਕੈਮਰਾਮੈਨ ਸਾਹਿਬ ਵਿਖਾਲ ਦਿਓ। 1 ਵਜੇ ਕੋਈ 10-15 ਮਿੰਟ ਰਹਿੰਦੇ ਆ। 1 ਵਜੇ ਦਾ ਸਮਾਂ ਜੇ, 13/6/2024 ਦੀ ਸਰਪੰਚ ਡੇਅਰੀ ਫਾਰਮ ਤੋਂ ਵੀਡੀਓ ਅਪਲੋਡ ਹੋਣ ਲੱਗੀ। ਵੀਡੀਓ ਅਪਲੋਡ ਕਰਨ ਤੋਂ ਪਹਿਲਾਂ ਸਾਰੇ ਜਿੰਨੇ ਮੇਰੇ ਵੀਰ ਭਰਾ, ਜੋ ਆਪਣੇ ਦੋਸਤ ਫਰੈਂਡ ਜੋ ਵੀ ਹੈਗੇ, ਸਾਰੇ ਸੱਜਣ ਤਾਈ, ਵੱਡੇ ਛੋਟੇ ਮੇਰੇ ਭਰਾ, ਸਾਰਿਆਂ ਨੂੰ ਪਿਆਰ ਭਰੀ ਫੇਰ ਦੀ ਸਤਿ ਸ੍ਰੀ ਅਕਾਲ। ਆਪਣੇ ਚੈਨਲ ਨੂੰ ਵੀਰ ਜੀ ਵੱਧ ਤੋਂ ਵੱਧ ਕਰੋ ਫੋਲੋ, ਲਾਈਕ, ਕਮੈਂਟ ਤੇ ਸ਼ੇਅਰ ਵੀਰ ਜੀ ਜ਼ਰੂਰ ਕਰਿਆ ਕਰੋ, ਕਿਉਂਕਿ ਕਮੈਂਟ ਸੋਹਣੇ ਸੋਹਣੇ ਵੀਰ ਜੀ ਜ਼ਰੂਰ ਭੇਜਿਆ ਕਰੋ, ਕਰਕੇ ਪਤਾ ਲੱਗਦਾ ਨਾ ਵੀਰਾਂ ਭਰਾਵਾਂ ਨੂੰ ਵੀ ਆਪਾਂ ਨੂੰ ਪਿਆਰ ਕਰਦੇ ਨੇ। ਤੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਜੋ ਤੁਹਾਡੇ ਵੀਰਾਂ ਦੇ ਸਦਕਾ ਇੱਥੋਂ ਤੱਕ ਚੈਨਲ ਅੱਜ ਪਹੁੰਚਿਆ, ਜੋ ਆਪਣੀ 5-5, 10-10 ਹਜ਼ਾਰ ਵੀਡੀਓ ਚੱਲਦੀ ਹੈ ਜੀ, ਤੁਹਾਡੇ ਵੀਰਾਂ ਭਰਾਵਾਂ ਸਿਰ ਤੇ ਚੱਲਦੀ ਹੈ। 10-10 ਹਜ਼ਾਰ, 15-15 ਹਜ਼ਾਰ ਵਿਊ ਤਾਂ ਹੀ ਹੁੰਦੇ ਆ ਵੀਰ ਜੀ, ਜੇ ਤੁਸੀਂ ਵੀਰ ਭਰਾ ਮੇਰੇ ਵਹਿੰਦੇ ਜੇ ਤੇ ਪਿਆਰ ਕਰਦੇ ਜੇ, ਕਿਉਂਕਿ ਇਕੱਲਾ ਬੰਦਾ ਕੁਛ ਵੀ ਨਹੀਂ ਕਰ ਸਕਦਾ, ਸਾਰਿਆਂ ਦੇ ਨਾਲ ਰਲ ਮਿਲ ਕੇ ਹੀ ਕੰਮ ਚੱਲਦਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ ਵੀ ਸਾਡੇ ਕੋਲ ਸੱਤ ਝੋਟੀਆਂ ਜੋ ਇਹੋ ਜਿਹੀਆਂ ਨੇ ਟੌਪ ਕਲਾਸ, ਜਿਹੜੀਆਂ ਤਾਜ਼ੀਆਂ ਸੂਈਆਂ ਨੇ, ਇੱਕ ਦਿਨ ਤੋਂ ਲੈ ਕੇ ਤੇ 6-7 ਦਿਨ ਦਾ ਸੂਆ ਹੋਊਗਾ ਇਹਨਾਂ ਦਾ, ਤੇ ਬਾਹਲੇ ਵੱਡੇ ਦਿਨਾਂ ਦਾ ਸੂਆ ਨਹੀਂ ਹੋਊਗਾ। ਇੱਕ ਮੱਝ ਦਾ ਸ਼ਾਇਦ ਸੂਆ ਥੋੜ੍ਹਾ ਜਿਹਾ ਉੱਚਾ, ਉਹਦਾ ਤੁਹਾਨੂੰ ਡਿਟੇਲ ਵਿੱਚ ਦੱਸਾਂਗੇ। ਬਾਕੀ ਤਾਜ਼ੀਆਂ ਸੂਈਆਂ, ਚੋਣ ਪਸਮਾ ਇੱਕ ਨੰਬਰ, ਵੱਡੇ ਕੱਦ ਦੀਆਂ ਝੋਟੀਆਂ, ਦੰਦਾਂ ਵਿੱਚ ਨੇ, ਕੋਈ ਚੌਗੀ ਕੋਈ ਛਿੱਗੀ ਆ। ਪਹਿਲਾ ਸੂਆ, ਦੂਜਾ ਸੂਆ। ਕੱਲ੍ਹ ਆਪਣੇ ਫਾਰਮ ਤੇ ਮਾਲ ਪਹੁੰਚਾ ਸੀ। ਜਿਹੜੇ ਵੀਰ ਭਰਾ ਨਾਲ ਜੁੜੇ ਨੇ ਜਾਂ WhatsApp ਤੇ ਜੁੜੇ ਨੇ, Facebook ਤੇ ਜਾਂ ਇੰਸਟਾ ਤੇ, ਤੇ ਜਾਂ ਵੀਰ ਭਰਾ ਜਿਹੜੇ YouTube ਤੇ ਜੁੜੇ, ਉਹਨਾਂ ਨੂੰ ਪਤਾ ਸੀ ਕੱਲ੍ਹ ਆਪਾਂ ਵੀਡੀਓ ਉੱਥੋਂ ਹੀ ਅਪਲੋਡ ਕੀਤੀਆਂ ਸੀ ਚਵਾਈ ਦੀਆਂ ਵੀ। ਚਵਾਈ ਵੀਰ ਜੀ ਸਵੇਰੇ ਆਪਣਾ ਸਮਾਂ ਹੈਗਾ ਜੇ ਸਵੇਰੇ 4 ਵਜੇ ਦਾ ਚਵਾਈ ਦਾ। ਕੈਮਰਾ ਉੱਪਰ ਲੱਗਾ ਜੀ, ਜਿਹਨੇ ਦੂਰੋਂ ਨੇੜੇ ਆਉਣਾ ਵੀਰ ਨੇ ਸਵੇਰ ਦੇ ਆ ਕੇ ਡਿਟੇਲ ਚੈੱਕ ਕਰ ਸਕਦਾ ਜੀ। ਤੇ ਚੰਗੀਆਂ ਝੋਟੀਆਂ ਤੇ ਚੰਗੇ ਰਿਕਾਰਡ ਵਾਲੀਆਂ। ਤੇ ਝੋਟੀ ਨੂੰ ਵੀਰ ਜੀ ਕਾਹਲੀ ਕਰਨੇ, ਵੀਡੀਓ ਜਿਹੜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਆ ਕਰੋ। ਕਈ ਵੀਰ ਭਰਾ ਨਾ ਵੀਡੀਓ ਇੱਕ ਮਹਿੰ ਦੀ ਵੇਖ ਕੇ ਕਾਲ ਲਾ ਦਿੰਦੇ ਆ, ਬਾਅਦ ਵਿੱਚ ਸਾਨੂੰ ਪੁੱਛਦੇ ਆ ਐਡਰੈਸ ਵੀ ਇਹ ਦੱਸੋ ਇਹਦਾ ਵੀ। ਐਡਰੈਸ ਵਿੱਚ ਵੀ ਜੀ ਪ੍ਰੋਪਰ ਦੱਸਿਆ ਹੁੰਦਾ ਜੀ, ਤੇ ਮਹਿੰ ਦੀ ਡਿਟੇਲ ਵੀ ਪੂਰੀ ਦੱਸੀ ਹੁੰਦੀ ਹੈ ਜੀ। ਤੇ ਐਡਰੈਸ ਤੁਹਾਨੂੰ ਫਿਰ ਬੋਲ ਦਿੰਦੇ ਆ, ਪਿੰਡ ਆਪਣਾ bholeke, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ, ਨੇੜੇ ਡੇਰਾ ਬਾਬਾ ਨਾਨਕ, ਨੇੜੇ ਧਿਆਨਪੁਰ ਕੋਟਲੀ ਦੇ ਨੇੜੇ ਬਟਾਲਾ ਸ਼ਹਿਰ। ਇਹ ਸਾਰਿਆਂ ਦੇ ਵਿਚਾਲੜੇ ਪਿੰਡ ਆਪਣਾ bholeke ਮਸ਼ਹੂਰ ਸਰਪੰਚ ਡੇਅਰੀ ਫਾਰਮ, ਤੁਸੀਂ ਵੀ ਗੂਗਲ ਤੇ ਭਰ ਕੇ ਵੀ ਆ ਸਕਦੇ ਜੀ। ਮਾਲ ਆਪਣੇ ਕੋਲ 24 ਘੰਟੇ ਪੰਜ ਤੋਂ ਸੱਤ ਮੱਝਾਂ ਸੂਈਆਂ ਸਵਾਈਆਂ ਹੁੰਦੀਆਂ ਜੀ। ਭਾਵੇਂ ਸਾਉਣ ਆ ਜੇ, ਮੰਦਾ ਆ ਜੇ, ਤਾਂ ਵੀ ਮੱਝਾਂ ਪੰਜ ਸੱਤ ਹੀ ਹੋਣਗੀਆਂ, ਤੇ ਭਾਵੇਂ ਵਿਸਾਖ ਆ ਜੇ, ਜਿੰਨੀ ਮਰਜ਼ੀ ਤੇਜ਼ੀ ਹੋਵੇ, ਮੱਝਾਂ ਤਾਂ ਵੀ ਪੰਜ ਤੋਂ ਸੱਤ ਸੂਈਆਂ ਸਵਾਈਆਂ ਤੁਹਾਨੂੰ 24 ਘੰਟੇ ਇੱਥੇ ਮਿਲਣਗੀਆਂ। ਇਹ ਨਹੀਂ ਹੋਏਗਾ ਵੀ ਕਦੀ ਹਾਂ ਵੀ ਮੰਦੇ ਨਾਲ ਮੰਦੀਆਂ ਮਈਆਂ ਮਿਲਣਗੀਆਂ, ਤੇਜ਼ੀ ਨਾਲ ਤੇਜ਼ੀ ਮਿਲਣਗੀਆਂ, ਮਿਲਣਗੀਆਂ ਰੂਟੀਨ ਵਿੱਚ।
ਤੇ ਮਿਲੇਗਾ ਵੀ ਇੱਕ ਦੋ, ਜਿਹੜਾ ਅੱਜ ਕੱਲ੍ਹ ਮਾਲ ਆਇਆ, ਇਹ ਪਰਸੋਂ ਤੱਕ ਨਿਕਲੇਗਾ, ਪਰਸੋਂ ਚੌਥ ਨੂੰ ਫਿਰ ਨਵਾਂ ਮਾਲ ਮਿਲੇਗਾ। ਇਹ ਨਹੀਂ ਹੈਗਾ ਵੀ ਪੁਰਾਣੀ ਮੈਂਹ ਦੀ ਕੋਈ ਵੀਡੀਓ ਪਾਈ ਜਾਏਗੀ। ਤੁਸੀਂ ਵੀਰਾਂ ਭਰਾ ਪਿਛਲੀ ਵੀਡੀਓ ਵੇਖੀ ਆ, ਤੁਸੀਂ ਬਹੁਤ ਵਧੀਆ ਰਿਸਪੌਂਸ ਦਿੱਤਾ, ਸਾਰਾ ਮਾਲ ਵਿਕ ਗਿਆ। ਇਹ ਵੀ ਮੈਂ ਵੇਖਣੀ ਦੀ ਵੀਡੀਓ, ਸਾਰਾ ਹੀ ਮਾਲ ਫਰੈਸ਼ ਨਵਾਂ ਬਿਲਕੁਲ। ਤੇ ਵੀਡੀਓ ਦੇ ਵਿੱਚ ਨਾਲ ਨਾਲ ਗੱਲਾਂ ਵੀ ਕਰਦੇ ਨੇ ਤੇ ਨਾਲ ਨਾਲ ਡਿਟੇਲ ਵੀ ਦੱਸਦੇ ਨੇ ਆ, ਕਿਉਂਕਿ ਅੱਜ ਸਾਡੇ ਤਾਇਆ ਜੀ ਨਾਲ ਅੱਜ ਮੱਝਾਂ ਮੱਝਾਂ ਖਿਲਾਉਣਗੇ, ਦੂਜਾ ਬੰਦਾ ਨਹੀਂ ਹੈਗਾ, ਅੱਜ ਛੁੱਟੀ ਤੇ ਜੇ। ਤੇ ਬੱਚਿਆਂ ਦੀ ਡਿਟੇਲ ਜਿਹੜੀ ਤੁਹਾਨੂੰ ਫੋਨ ਤੇ ਦੱਸੀ ਜਾਏਗੀ, ਕੱਟੀ ਕੱਟੇ ਦਾ, ਕਿਉਂਕਿ ਬੱਚੇ ਜ਼ਿਆਦਾ ਹੁੰਦੇ ਹੱਥ ਤੇ ਨਹੀਂ ਪਤਾ ਲੱਗਦਾ ਤਾਇਆ ਜੀ ਨੂੰ। ਚਲੋ ਖੋਲੋ ਮਹੀਂ, ਡਿਟੇਲ ਦੱਸੋ, ਨਾਲੇ ਵਿਖਾ ਲਓ, ਜਿਹੜਾ ਝੋਟੀ ਗਾਓ ਦੱਸੋ ਕੈਮਰਾਮੈਨ ਸਾਹਿਬ। ਦੂਜਾ ਸੂਆ, ਛੇ ਦੰਦ, ਬਾਹਲੇ ਵੱਡੇ ਕੱਦ ਦੀ ਆ। ਕੱਦ ਤੁਹਾਡੇ ਤਾਏ ਦਾ ਵੀ 7 ਫੁੱਟ ਆ, ਪਰ ਮੈਂਹ ਵੀ ਬਾਹਲੇ ਵੱਡੇ ਕੱਦ ਦੀ ਆ। ਉਹ ਵੀ ਉਹਦੇ ਲਾਗੇ ਤੁਹਾਨੂੰ ਛੋਟੀ ਜਾਂਦੀ, ਤੂੰ ਵੀ ਬਾਹਲੇ ਵੱਡੇ ਕੱਦ ਦਾ ਤਾਇਆ ਵੀ। ਮੈਂ ਕੈਮਰਾਮੈਨ ਸਾਹਿਬ, ਲੇਵਾ ਪੂਰਾ, ਸਿੰਗ ਕੁਆਲਿਟੀ, ਹਰ ਚੀਜ਼ ਦੇ ਪੱਖੋਂ ਵਿਖਾ ਲਓ ਆਪਾਂ। ਲੰਮੀ ਤੋਰਾ ਕਰਦਾ ਰੱਖਿਆ ਕਰੋ। ਕੈਮਰਾਮੈਨ ਸਾਹਿਬ, ਮੈਂਹ ਨੂੰ ਸਿੰਗ ਦੀ ਕੁਆਲਿਟੀ ਵਿਖਾ ਲਓ, ਲੇਵੇ ਦੀ ਵਿਖਾ ਲਓ, ਜੈਡ ਬਲੈਕ ਕਾਲੀ ਤੇ ਵੱਡੇ ਕੱਦ ਤੇ ਵੱਡੇ ਢਾਂਚੇ ਦੀ ਆ, ਫੁੱਲ ਲੰਬਾਈ ਵਾਲੀ ਝੋਟੀ ਆ। ਸਿੰਗ ਕੁਆਲਿਟੀ ਵਿਖਾ ਦਿਓ, ਇਹਦੀ ਬੇਲ ਵਿਖਾ ਲਓ, ਕੈਮਰਾਮੈਨ ਪਿੱਛੇ ਹੋਵੇ। ਤੇ ਇੱਕ ਚੀਜ਼ ਹੋਰ ਵਿਖਾ ਲਓ, ਬਿਨਾਂ ਖਾਲੀ ਬਾਜ਼ਾਰ ਖੜੀਆਂ, ਕੋਈ ਇਹਨਾਂ ਨੂੰ ਟਾਈਮ ਨਹੀਂ ਲੱਗਾ ਜਾਂ ਦੁੱਧ ਰੋਕ ਕੇ ਵੀਡੀਓ ਨਹੀਂ ਬਣਾਈ ਵੀ ਇਹ ਰਾਤ ਦੀਆਂ ਮੱਝਾਂ ਰੋਕੀਆਂ ਤੇ ਸ਼ਾਇਦ ਹੁਣ ਵੀਡੀਓ ਅਪਲੋਡ ਕਰ ਦਾਂਗੇ। ਸਵੇਰੇ ਪ੍ਰੋਪਰ 4 ਵਜੇ ਦੀ ਚਵਾਈ ਆ, ਬਿਨਾਂ ਬਾਜ਼ਾਰ ਤੋਂ ਖਾਲੀ ਖੜੀਆਂ, ਕੋਈ ਮੈਂਹ ਥਣਾਂ ਦੇ ਵਿੱਚ ਨਹੀਂ ਹੈਗੀ। ਜੇ ਥਣਾਂ ਦੇ ਵਿੱਚ ਮੱਝਾਂ ਹੋਣਗੀਆਂ, ਕੁਝ ਹੋਰ ਹੀ ਬਣਨਗੀਆਂ। ਤੇ ਜੈਡ ਬਲੈਕ ਕਾਲੀ, ਕੋਈ ਇਹ ਨਹੀਂ ਹੋਏਗੀ ਵੀ ਦੂਜੀ ਮਾਰੀ ਵੀ ਕਵਾਂਗੇ ਕੁਛ ਤੇ ਨਿਕਲੇਗਾ ਕੁਛ। ਚੰਗੇ ਰਿਕਾਰਡ, ਚੰਗੇ ਦੁੱਧ ਵਾਲੀਆਂ ਮੱਝਾਂ, ਚੰਗੇ ਰਿਕਾਰਡ, ਚੰਗੇ ਦੁੱਧ ਵਾਲੀਆਂ ਮੱਝਾਂ। ਥਣ ਲੇਵੇ ਦੀ ਵਿਖਾ ਦਿਓ ਕੈਮਰਾਮੈਨ, ਚਾਰ ਚੁਫੇਰੇ ਨੂੰ ਕਰਮ ਵਾਲੀ ਨੂੰ ਕੀ ਲੱਗਾ, ਵਿੱਥੀ ਵਿੱਥੀ ਪਿੱਛੋਂ ਲੇਵਾ ਵਿਖਾ ਦਿਓ, ਸਿੰਗ ਕੁਆਲਿਟੀ, ਲੰਬਾਈ, ਹਾਈਟ ਇਹਦੀ ਪੂਰੀ ਵਿਖਾ ਦਿਓ, ਐ ਪੂਰੀ ਡਿਟੇਲ ਵਿਖਾ ਦਿਓ ਜੀ। ਖੋਲੋ, ਖੋਲੋ ਪੂਰੀ। ਅੱਜ ਇਹਨੇ ਸੂਈ ਨੂੰ ਵੀ 6 ਤੋਂ 7 ਦਿਨ ਤੇ ਚੋਣ ਵਾਲਾ ਦੁੱਧ ਅੱਜ ਦੀ ਡੇਟ ਵਿੱਚ 15 ਕਿਲੋ ਚੁੱਕੀ ਫਿਰਦੀ ਆ। ਇੱਕ ਡੰਗ ਨਹੀਂ, ਕੋਈ ਦੋ ਡੰਗ, ਤਿੰਨ ਡੰਗ ਤਸੱਲੀ ਕਰਕੇ ਖੜੇ, ਭਾਵੇਂ ਜਿੰਨੀ ਮਰਜ਼ੀ ਅੱਗ ਵਰ੍ਹਦੀ ਆ। ਮਾੜੀ ਵੀਡੀਓ ਐਡਿਟ ਕਰੀ ਰੋਕੀ। ਦੁੱਧ ਝੋਟੀ ਦਾ ਇੱਕ ਡੰਗ, ਦੋ ਡੰਗ ਕੋਈ ਚਵਾਈ ਕਰਕੇ ਬਿਲਕੁਲ ਖੜੇ, ਬਿਨਾਂ ਬਾਜ਼ਾਰ ਖਾਲੀ ਖੜੀ। ਵਿੱਥੀ ਵੇਖ ਲੋ ਕੀ ਲੱਗੀ ਹੈ ਤੇ ਚੋਣ ਪਸਮਾ ਬਾਹਲਾ ਚੰਗਾ, ਬਿਲਕੁਲ ਤਾਜ਼ੀ ਸੂਈ, ਕੱਚੀ ਵਿਆਹੀ ਆ। ਤੇ ਵੱਡੇ ਕੱਦ ਦੀ ਆਹ ਚੀਜ਼ ਵਿਖਾ ਲਓ ਕੈਮਰਾਮੈਨ ਸਾਹਿਬ, ਕੀ ਝੋਟੀ ਨੂੰ ਚੜਾਈਆਂ ਲੱਗੀਆਂ, ਕੀ ਲੱਗਿਆ, ਫੁੱਲ ਹਾਈਟ ਦੀ। ਇਹ ਨਹੀਂ ਹੋਈ ਤੁਹਾਨੂੰ 19 ਦੀ ਇੱਥੇ ਆਣ ਕੇ 17 ਲੱਗੂਗੀ, 19 ਦੀ ਆਣ ਕੇ ਤੁਹਾਨੂੰ ਇੱਥੇ 21 ਲੱਗੇਗੀ ਝੋਟੀ। ਬਾਹਲੇ ਲੰਮੇ ਕੱਦ ਤੇ ਬੇਲ ਦੀ ਲੰਮੀ ਤੇ ਕੱਲ੍ਹ ਸਫ਼ਰ 'ਚ ਜੇ ਝੋਟੀਆਂ ਆਈਆਂ।
ਤੇ ਰੇਟ ਦੀ ਜਿਹੜੀ ਵੀਰ ਜੀ ਗੱਲ ਆ, ਇੱਕ ਰੇਟ ਦੀ ਤੁਹਾਡੇ ਕੋਲ ਵੀਰ ਜੀ ਮਾਫੀ ਚਾਹੁੰਦੇ ਆ, ਰੇਟ ਅੱਜ ਮੱਝਾਂ ਦੇ ਵਿੱਚ ਨਹੀਂ ਕੀਤੇ ਜਾਣਗੇ। ਕਿਉਂ ਵੀਰ ਜੀ? ਪਿਛਲੀ ਵੀਡੀਓ 'ਚ ਆਪਾਂ ਨੂੰ ਬਹੁਤ ਨੁਕਸਾਨ ਝੱਲਣਾ ਪਿਆ, ਕਿਉਂਕਿ ਸਾਡਾ ਮਾਲ ਵਿਕਦਾ ਵੀਰ ਜੀ ਉਧਾਰ ਬਹੁਤ ਜ਼ਿਆਦਾ। ਉਹ ਅਸੀਂ ਰੇਟ ਕਰ ਲੈਂਦੇ ਆ ਥੋੜਾ ਜਿਹਾ ਨਗਦਾਂ ਦੇ ਵਾਲਾ, ਤੇ ਫਿਰ ਇੱਥੇ ਵੀਰ ਭਰਾ ਜਦੋਂ ਆ ਜਾਂਦੇ ਆ ਨਾ, ਫਿਰ ਉਹੀ ਰੇਟ ਸੁਣਾਈ ਜਾਂਦੇ, ਤੁਸੀਂ ਵੀਡੀਓ 'ਚ ਆਹ ਰੇਟ ਮੰਗਿਆ, ਸਾਨੂੰ ਵੀ ਉਹ ਰੇਟ ਤੇ ਮੱਝਾਂ ਦਿਓ। ਦੇਖੋ ਜਿਹੜੇ ਪੈਸੇ ਇੱਕ ਅੱਜ ਆਉਣੇ ਆ, ਇੱਕ 6 ਮਹੀਨੇ ਬਾਅਦ ਆਉਣੇ, ਉਹਦਾ ਵੇਖੋ ਚੀਜ਼ ਦਾ ਫਰਕ ਤਾਂ ਹੈਗਾ ਹੀ ਹੈ ਜੀ। ਕਿਉਂਕਿ ਮਾਲ ਆਪਾਂ ਵੇਚਦੇ, ਤੁਹਾਨੂੰ ਵੀਰਾਂ ਭਰਾਵਾਂ ਨੂੰ ਪਤਾ ਵੀ ਉਧਾਰ ਸੁਧਾਰ ਮਾਲ ਵੇਚਦੇ ਆ ਬਹੁਤ ਜ਼ਿਆਦਾ। ਫਿਰ ਵੀਰ ਉਹੋ ਹੀ ਰੇਟ ਇੱਥੇ ਆਣ ਕੇ ਮੰਗਦੇ ਆ। ਤੇ ਰੇਟ ਵੀਰ ਜੀ ਆਪਣੇ ਫੋਨ ਤੇ ਹੋਣਗੇ, ਰੇਟ ਕੋਈ ਬਾਹਲੇ ਵੱਡੇ ਨਹੀਂ ਹੋਣਗੇ। 2 ਲੱਖ ਤੋਂ ਸਾਰੀਆਂ ਝੋਟੀਆਂ ਅੰਦਰ ਹੋਣਗੀਆਂ, 1.25 ਲੱਖ ਤੋਂ ਸਟਾਰਟਿੰਗ ਹੋਏਗੀ, 2 ਲੱਖ ਤੋਂ ਅੰਦਰ ਅੰਦਰ ਵਾਲੀਆਂ ਹੋਣਗੀਆਂ। ਕੋਈ ਬਾਹਲੇ ਵੱਡੇ ਰੇਟ ਦੀਆਂ ਹੋਣਗੀਆਂ, 3 ਲੱਖ, 4 ਲੱਖ ਦੀਆਂ। ਆ ਬਾਹਲੇ ਵੱਡੇ ਕੱਦ ਕਾਠ ਦੀ ਝੋਟੀ ਆ, ਝੋਟੀ ਹੈਗੀ 2.5-3 ਲੱਖ ਰੁਪਏ ਦੀ, ਬਾਹਲੇ ਨਜਾਇਜ਼, ਪਰ ਆਪਾਂ ਝੋਟੀ 2 ਤੋਂ ਅੰਦਰ ਦਵਾਂਗੇ। ਬਾਕੀ ਫੋਨ ਤੇ ਵੀਰ ਜੀ ਜਿਹੜਾ ਮਰਜ਼ੀ ਰੇਟ ਵੀਰ ਜੀ ਪੁੱਛ ਸਕਦਾ, ਕੱਲੀ ਕੱਲੀ ਨੰਬਰ ਵਾਈਜ਼ ਮੈਂ ਰੇਟ ਦੱਸ ਦਾਂਗਾ, ਕਿਉਂਕਿ ਮਾਲ ਵੇਚਣਾ ਹੁੰਦਾ ਵੀਰ ਜੀ ਦੱਸਦਾ, ਫਿਰ ਉਹੀ ਰੇਟ ਆਣ ਕੇ ਮੰਗਦੇ। ਪਿਛਲੀ ਵੀਡੀਓ ਸਾਰੇ ਮਾਲ ਇਦਾਂ ਨਿਕਲਣਗੇ। ਉਹ ਹੁਣ ਦੂਜੀ ਮਹਿੰ ਦੀ ਡਿਟੇਲ ਦੱਸੋ ਕੈਮਰਾਮੈਨ ਸਾਹਿਬ। ਵਿਖਾ ਲਓ ਝੋਟੀ ਸਾਰੀ ਡਿਟੇਲ। ਦੂਜਾ ਸੂਆ ਝੋਟੀ, ਕੱਦ ਕਾਠ ਇਹ ਵੀ ਫੁੱਲ ਵੱਡੇ ਦੀ ਹੈ ਤੇ ਇਹ ਵੀ ਜੈਡ ਬਲੈਕ ਕਾਲੀ ਨੇ। ਐ ਪੂਰੀ ਵਿਖਾ ਲਓ ਕੈਮਰਾ, ਸਿੰਗ ਕੁਆਲਿਟੀ ਵਿਖਾ ਲਓ ਕੈਮਰਾਮੈਨ, ਲੇਵਾ ਇਹਦਾ ਵਿਖਾ ਦਿਓ ਕੀ ਲੱਗਾ, ਤੇ ਥਣਾਂ 'ਚ ਵਿਖਾ ਲਓ ਵੀ ਖਾਲੀ ਖੜੀਆਂ, ਜਦੋਂ ਪਸਮਦੀਆਂ ਕੁਝ ਹੋਰ ਹੀ ਬਣ ਜਾਂਦੀਆਂ। ਪਿੱਛੋਂ ਵਿਖਾ ਲਓ ਕੈਮਰਾ, ਲੇਵਾ ਚਾਰ ਚੁਫੇਰੋਂ ਵਿਖਾ ਲਓ। ਤੇ ਇਹਨਾਂ ਦੇ ਕੋਈ ਬੂਝੇ ਕਾਲੇ ਕਾਲੇ ਨਹੀਂ ਕੀਤੇ, ਕੁਦਰਤੀ ਜੈਡ ਬਲੈਕ ਕਾਲੀਆਂ ਨਸਲ ਜਾਤ ਕੁਆਲਿਟੀ ਵਾਲੀਆਂ ਮੱਝਾਂ ਨੇ। ਹੈ ਬਿਲਕੁਲ। ਤੇ ਥਣ ਲੇਵਾ ਵਿਖਾ ਦਿਓ। ਤੇ ਇਹ ਬਿਲਕੁਲ ਖਾਲੀ ਬਾਜ਼ਾਰ ਦੀ ਵੀਡੀਓ, ਤੇ ਥਣਾਂ ਤੋਂ ਅਜੇ ਮੱਝਾਂ ਜਦ ਥਣਾਂ ਪਸਮਣਗੀਆਂ ਕੁਝ ਹੋਰ ਹੀ ਬਣ ਜਾਣਗੀਆਂ ਵੈਰਾਈਟੀਆਂ। ਇਹ ਵੀਰ ਭਰਾ ਵਿੱਚ ਵੀ ਵਹਿੰਦੇ, ਚਲੋ ਹੋਰ ਵੀ ਵੀਡੀਓ ਵਹਿੰਦੇ ਆ। ਇਹ ਮਈਆਂ ਡੱਕੀਆਂ ਦਾ ਤੇ ਬਿਨਾਂ ਬਾਜ਼ਾਰ ਖਾਲੀ ਮਈਆਂ ਦਾ ਕੁਝ ਰੋਬ ਹੋਰ ਹੀ ਹੁੰਦਾ, ਕਿਉਂਕਿ ਐਸਾ ਵੇਖੋ ਅੱਜ ਵੀਡੀਓ ਮੈਂ ਇਹਨੂੰ ਡੱਕ ਕੇ ਬਣਾ ਦਈਏ ਨਾ, ਜਦੋਂ ਸਵੇਰ ਨੂੰ ਮਈਆਂ ਆਉਣਾ, ਮਈਆਂ ਸਵੇਰ ਨੂੰ ਬੁੱਝ ਜਾਣੀਆਂ, ਉਹ ਫਿਰ ਗਾਹਕ ਖੜਦਾ ਨਹੀਂ। ਜੇ ਹੁਣ ਮਈਆਂ ਅੱਜ ਨੈਚੁਰਲ ਤਰੀਕੇ ਨਾਲ ਬਣਾਈ ਨਾ ਵੀਡੀਓ, ਕੱਲ ਨੂੰ ਮਈਆਂ ਹੋਰ ਦੂਣੀਆਂ ਜਾਪਣਗੀਆਂ, ਕੋਈ ਅੱਜ ਤਾਂ ਪੈਂਡੇ 'ਚ ਆਈਆਂ ਨਾ, ਕਿਉਂਕਿ ਗਰਮੀ ਬਾਹਲੀ ਪੈਣ ਡਈ ਹੈ, ਮਈਆਂ ਨੂੰ ਰੋਕ ਕੇ ਦੁੱਧ ਬਣਾਵਾਂਗੇ ਤੇ ਇਹ ਮੱਝਾਂ ਨੂੰ ਸਾੜ ਹੀ ਪਏਗਾ, ਕੋਈ ਵਾਧਾ ਨਹੀਂ ਹੁੰਦਾ। ਮੱਝਾਂ ਅਸੀਂ ਹਰ ਵਾਰ ਕਹਿੰਦੇ ਵੀ ਮੱਝਾਂ ਦੋ ਤਿੰਨ ਡੰਗ ਆਪਾਂ ਚਵਾ ਕੇ ਵੇਚਦੇ ਆ, ਆਪਾਂ ਇਹ ਚੀਜ਼ ਦਾ ਦਮ ਤੇ ਯਕੀਨ ਰੱਖ ਕੇ ਵੇਚਦੇ ਆ, ਆਪਾਂ ਧਾਰਾਂ ਦੇ ਮੱਝਾਂ ਘੱਟ ਹੀ ਵੇਚਦੇ ਆ। ਤੇ ਬਾਹਲੇ ਵੱਡੇ ਕੱਦ ਕਾਠ ਦੀ ਸਿੰਗ ਕੁਆਲਿਟੀ ਵਿਖਾ ਲਓ, ਜੈਡ ਬਲੈਕ ਵਾਲੀ, ਵੱਡੇ ਢਾਂਚੇ ਤੇ ਵੱਡੇ ਕੱਦ, ਇਹਦਾ ਪਿੰਡ ਪੁੱਠਾ ਵਿਖਾ ਲਓ, ਇੱਕ ਮਈਆਂ ਨੂੰ ਕੁਦਰਤ ਵੱਲੋਂ ਕੀ ਜੁਗਾੜ ਲੱਗੇ ਨੇ, ਕੀ ਕੁਛ ਲੱਗੇ ਨੇ, ਕੁਆਲਿਟੀਆਂ ਵਿਖਾ ਲਓ। ਤੇ ਲੇਵਾ ਵਿਖਾ ਲਓ ਕੀ ਲੱਗਾ ਇਹਨੂੰ ਕਰਮਾਂ ਵਾਲੇ। ਇਹ ਤਾਂ ਸਵੇਰ ਦੇ ਸ਼ਾਮਾਂ ਦੇ ਜਦੋਂ 4, 4:30 ਦਾ, 5 ਦਾ ਟਾਈਮ ਆ, ਜੇ 5-4 ਘੰਟੇ ਪਏ ਜੀ, 4.5 ਘੰਟੇ। ਐ ਪਿੱਛੇ ਲਾਲੀਆਂ ਮਾਰਨੀਆਂ ਚੱਡੇ ਦੀ।
ਤੇ ਜਾਤ ਕੁਆਲਿਟੀ ਝੋਟੀ ਚੀਜ਼ ਦੀ ਵੀ ਬਹੁਤ ਜ਼ਿਆਦਾ। ਤੇ ਜੇ ਇਹਦੀ ਰੇਟ ਦੀ ਗੱਲ ਕਰ ਲਈਏ, ਰੇਟ ਤੁਹਾਨੂੰ ਫੇਰ ਅੱਗੇ ਵਾਰੀ ਵੀਰ ਜੀ ਦੱਸਿਆ ਵੀ ਰੇਟ ਜਿਹੜੇ ਕੋਈ ਬਾਹਲੇ ਵੱਡੇ ਰੇਟ ਨਹੀਂ ਹੋਣਗੇ। ਰੇਟ ਤੇ ਸਾਰੀਆਂ ਝੋਟੀਆਂ ਦੇ 1.25 ਲੱਖ ਤੋਂ ਲੈ ਕੇ 2 ਲੱਖ ਦੇ ਅੰਦਰ ਬਾਹਰ ਹੀ ਹੋਣਗੇ। ਕੋਈ ਮੰਨ ਕੇ ਲਾ ਲਓ 30 ਲੱਖ, 30, 35, 40, 60, 90, 80। ਕਿਉਂਕਿ ਰੇਟ ਦਾ ਵੀ ਜੀ ਆਪਾਂ ਥੋੜਾ ਜਿਹਾ ਅਗਲੀ ਵੀਡੀਓ ਜ਼ਰੂਰ ਕਰਾਂਗੇ। ਗਰਾਈ ਗਰਾਈ ਖਿੱਚਣੀ ਆ ਮਈਆਂ ਦੀ, ਬੰਦਿਆਂ ਕੋਈ ਪਿਛੜੀ ਪਿਛੜੀ, ਫਿਰ ਲੋਕੀ ਪਰੇਸ਼ਾਨ ਜੇ ਜ਼ਿਆਦਾ ਕਰਦੇ ਥੋੜਾ ਜਿਹਾ, ਤੇ ਫਿਰ ਰੇਟ ਵੱਧ ਘੱਟ ਹੀ ਮੰਗਣਾ ਪੈਂਦਾ ਜੇ ਨਹੀਂ ਮਾਲ ਵੇਚਣਾ ਹੈ। ਉਹ ਤੀਜੇ ਨੰਬਰ ਦੀ ਝੋਟੀ ਦੀ ਗੱਲ ਕਰਦੇ ਆ ਵੀਰ ਜੀ। ਇਹ ਚੀਜ਼ ਦੀ ਆਪਾਂ ਮਾਫੀ ਚਾਹੁੰਦੇ ਆ, ਗੁੱਸਾ ਨਾ ਮੇਰੇ ਵੀਰ ਭਰਾ ਕਰਨ, ਅੱਗੇ ਹਰ ਵੀਡੀਓ 'ਚ ਰੇਟ ਕਰਦੇ ਆ, ਅਗਲੀ ਵੀਡੀਓ ਜ਼ਰੂਰ ਕਰਾਂਗੇ। ਇਹ ਵੀ ਵੱਡੇ ਕੱਦ ਕਾਠ ਤੇ ਵੱਡੇ ਢਾਂਚੇ ਦੀ ਝੋਟੀ, ਦੂਜਾ ਸੂਆ, ਫੁੱਲ ਕੱਦ ਤੇ ਫੁੱਲ ਹਾਈਟ ਦੀ ਜੀ।
ਵੇਖ ਵੇਖ।
ਆਲੋ ਕੈਮਰਾ ਸਾਹਿਬ, ਪੂਰਾ ਦਾ ਲੇਵਾ ਲੇਵਾ ਪੂਰਾ ਖਾ ਲਓ, ਦਿੱਤੀਆਂ ਕੀ ਲੱਗੀਆਂ। ਜੇ ਇਹਦੀ ਜਾਤ ਦੀ ਗੱਲ ਕਰ ਲਈਏ, ਵੱਡੇ ਕੱਦ ਦੀ ਆ, ਵੱਡੇ ਕੱਦ ਕਾਠ ਦੀ, ਚਮੜੀ ਵੇਖਣਾ ਪਤਲੀ ਲੱਗੀ। ਤੇ ਇਹ ਵੀ ਜੈਡ ਬਲੈਕ ਕਾਲੀ ਆ, ਇਹ ਵੀ ਐ ਪੁੰਜਾ ਪੁੰਜਾ ਕਾਲਾ ਚੱਕੀ ਫਿਰਦੀ ਆ, ਜਿੱਦਾਂ ਮਹਿੰਦੀ ਲਾਈ ਹੁੰਦੀ ਆ ਨਾ, ਐ ਕਾਲੀਆਂ ਚੱਕੀ ਫਿਰਦੀਆਂ। ਇਹ ਨਸਲਾਂ ਜਾਤ ਕੁਆਲਿਟੀ ਵਾਲੀਆਂ ਝੋਟੀਆਂ। ਜੇ ਇਹਦੇ ਝੋਟੀ ਦੇ ਦੁੱਧ ਦੀ ਗੱਲ ਕਰ ਲਈਏ, ਅੱਜ ਦੀ ਡੇਟ ਵਿੱਚ 14.5 ਕਿਲੋ ਦੁੱਧ ਚੋਣ ਵਾਲਾ। ਉਹ 2 ਨੰਬਰ ਵਾਲੀ ਝੋਟੀ ਦਾ ਸ਼ਾਇਦ ਦੁੱਧ ਆਪਾਂ ਨਹੀਂ ਦੱਸਿਆ, ਉਹਦੇ ਕੋਲ ਝੋਟੀ ਕੋ ਦੁੱਧ 14-15 ਕਿਲੋ ਚੁੱਕੀ ਫਿਰਦੀ, ਦੋ ਡੰਗ ਤਿੰਨ ਡੰਗ ਕੋਈ ਚੋਲੇ। ਇਹ ਵੀ ਝੋਟੀ ਤਾਜੀ ਸੂਈ ਸਵਾਈ ਆ, ਜੈਡ ਬਲੈਕ ਕਾਲੀ ਆ, ਵੱਡੇ ਢਾਂਚੇ ਦੀ ਆ, ਵੱਡੇ ਕੱਦ ਕਾਠ ਦੀ ਆ। ਇਹਦਾ ਪਿੱਠ ਪੁੱਠਾ ਵਿਖਾਲ ਦਿਓ, ਇਹਦਾ ਸਰੀਰ ਦਾ ਆਹ ਚੀਜ਼ਾਂ ਵਿਖਾ ਲਓ ਵੀ ਐ ਕਾਗਜ਼ ਵਰਗੀ ਚਮੜੀ ਆ। ਇਹ ਕਾਗਜ਼ੀ ਨਿੰਬੂ ਵਰਗੀਆਂ ਝੋਟੀਆਂ ਨੇ। ਹਾਂਜੀ, ਤਾਂ ਕਾਗਜ਼ੀ ਨਿੰਬੂ ਨੁੱਚੜਦਾ ਨਾ, ਇਦਾਂ ਝੋਟੀਆਂ ਨਿੰਬੂ ਬਿਲਕੁਲ ਨੁੱਚੜਦੀਆਂ। ਤੇ ਇੱਕ ਡੰਗ ਦੋ ਡੰਗ ਤਸੱਲੀ ਕਰਕੇ ਖੜੇ। ਤੇ ਲੇਵਾ ਚਿੱਟੀ ਨੂੰ ਵੇਖੋ ਕੀ ਆ, ਪੱਥਰ ਲੱਗਾ ਲੇਵਾ ਸਾਰਾ। ਅਜੇ ਬਿਲਕੁਲ ਤਾਜੀ ਸੂਈ ਆ, ਅਜੇ ਚੌਥੇ ਪੰਜਵੇਂ ਦਿਨ ਦੀ ਝੋਟੀ। ਖੋਲੋ ਹਾਂ ਕੈਮਰਾ ਸਾਹਿਬ ਵੀ ਝੋਟੀ ਕਰਾਓ ਦਰਸ਼ਨ ਅਗਲੀ ਦੇ। ਤੇ 4 ਨੰਬਰ ਝੋਟੀ ਦੇ ਕਰਾਓ ਦਰਸ਼ਨ। ਪਹਿਲਾ ਸੂਆ, ਚਾਰ ਦੰਦ ਓਰੀਜਨਲ, ਚੈੱਕ ਕਰਕੇ ਤਸੱਲੀ ਕਰਕੇ ਖੜੇ। ਕੱਦ ਕਾਠ ਇਹਦਾ ਵੀ ਕੁਦਰਤ ਵੱਲੋਂ ਰੱਬ ਦੀ ਮਿਹਰ ਨਾਲ ਫੁੱਲ ਆ ਜੀ, ਕੋਈ ਬਾਹਲੀ ਛੋਟੇ ਕੱਦ ਕਾਠ ਦੀ, ਬਿਲਕੁਲ ਓਰੀਜਨਲ, ਚਾਰ ਚਾਰ ਦੰਦ, ਪਹਿਲਾ ਸੂਆ। ਇਹਦਾ ਆਹ ਢਾਂਚਾ ਵਿਖਾ ਲਓ ਪਿੱਛੋਂ ਕੈਮਰਾਮੈਨ ਸਾਹਿਬ, ਪਹਿਲੇ ਕੱਟੀ ਨੂੰ ਕੀ ਆਰ ਲੱਗੇ ਨੇ। ਇਹਦਾ ਬੂਝਾ ਥੋੜਾ ਜਿਹਾ ਚਿੱਟਾ ਹੈਗਾ ਜੀ, ਕਰਨ ਨੂੰ ਇਹਦਾ ਵੀ ਕਰ ਸਕਦੇ ਆ ਕਾਲਾ, ਪਰ ਨਹੀਂ, ਥੋੜੇ ਇੱਕ ਦੋ ਵਾਲ ਆ, ਬਿਲਕੁਲ ਜੈਡ ਬਲੈਕ ਆ। ਇੱਕ ਦੋ ਵਾਲ ਕਾਲੇ ਚਿੱਟੇ ਆ, ਬਾਕੀ ਸਾਰੀ ਜੈਡ ਬਲੈਕ। ਜੇ ਕਰਨੀ ਉਹ ਵੀ ਕਰ ਸਕਦੇ, ਸਿਰਫ ਇੱਕ ਤੋਂ ਦੋ, ਤੇ ਬਿਲਕੁਲ ਜੈਡ ਬਲੈਕ ਆ। ਇਹਨੂੰ ਅਡਰ ਵੇਖ ਲਓ ਕੀ ਲੱਗਾ ਕਰਮਾਂ ਵਾਲੀ ਤੇ ਲੇਵਾ ਵੇਖੋ ਝੋਟੀ ਨੂੰ ਕੀ ਲੱਗਾ ਤੇ ਥਣ ਕੁਆਲਿਟੀ ਵੇਖੋ ਕੀ ਲੱਗੀ ਆ। ਤੇ ਇਹ ਝੋਟੀ ਬਿਲਕੁਲ ਅੱਜ ਤੀਜੇ ਦਿਨ ਦੀ ਸੂਈ ਆ, ਬਿਲਕੁਲ ਤਾਜੀ ਆ, ਜਦੋਂ ਬੌਲਿਓ ਨਹੀਂ ਖਾਲੀ ਚੀਜ਼, ਉਹ ਚੀਜ਼ ਹੋਈ ਆ।
ਤੇ ਠੰਡੀ ਤੇ ਸ਼ਾਂਤ ਇੰਨੀ ਕਿਆ ਤੇ ਅੰਤੀ ਕੋਈ ਨਹੀਂ ਭਾਈ ਝੋਟੀ ਨੂੰ ਇਦਾਂ। ਚਲੋ ਅੱਡਰ ਵੇਖੋ, ਪੱਕੇ ਅੱਡੇ ਦੀ ਐ ਲੇਵੇ ਵਾਲੀ ਝੋਟੀ। ਤੇ ਦੁੱਧ ਦੀ ਗੱਲ ਕਰ ਲਈਏ, ਅੱਜ ਦੋ ਡੰਗ ਚੋ ਲੇ ਕਿ ਤਿੰਨ ਡੰਗ ਚੋ ਲੇ, ਸਹੀ ਦੁੱਧ ਇਹਦੇ ਕੋਲ 12 ਕਿਲੋ ਅੱਜ ਦੀ ਡੇਟ ਵਿੱਚ ਚੋਣ ਵਾਲਾ ਦੁੱਧ ਆ, ਐ ਰੈਡੀ। ਤੇ ਝੋਟੀ 13-14 ਕਿਲੋ ਦੁੱਧ ਆਰਾਮ ਨਾਲ ਚਵਾ ਦੂਗੀ। ਤੇ ਵੱਡੇ ਕੱਦ ਦੀ ਆ, ਲਾਗੇ ਖੜਿਆ ਇਹ ਨਹੀਂ ਆਂਦੀ ਵੀ ਛੋਟੇ ਕੱਦ ਕਾਠ ਦੀ ਹੈ। ਸਾਰੀਆਂ ਐ ਬੁੱਝੇ ਕਾਲੇ ਦੀਆਂ ਤੇ ਜਾਤ ਕੁਆਲਿਟੀ ਦਾ ਰੰਗ ਵੇਖੋ, ਐ ਜਿੱਦਾਂ ਜਾਮਨੂ ਵਰਗੇ ਰੰਗ ਚੱਕੀ ਫਿਰਦੇ ਆ ਝੋਟੀ। ਤੇ ਰੇਟ ਇਹਦਾ ਵੀ ਬਿਲਕੁਲ ਜਨਰਲ ਹੀ ਕਰਾਂਗੇ, 1.5 ਲੱਖ ਤੋਂ ਇਹਦਾ ਰੇਟ ਅੰਦਰ ਹੋਊਗਾ, ਲੱਖੋਂ ਬਾਹਰ, 1.5 ਲੱਖ ਤੋਂ ਅੰਦਰੋਂ। ਪਹਿਲਾ ਸੂਆ, ਚਾਰ ਦੰਦ, ਚੋਣ ਪਸਮਾ ਵੇਖ ਲਓ ਕੱਟੀ ਨੂੰ ਕੀ ਲੱਗਾ, ਬਹੁਤ ਜ਼ਿਆਦਾ ਚੰਗਾ ਲੱਗਾ, ਜਾਤ ਕੁਆਲਿਟੀ ਨਸਲ ਬਹੁਤ ਜ਼ਿਆਦਾ, ਤੀਜੇ ਡੰਗ ਦੀ ਸੂਈ ਹੈ। ਖੋਲੋ ਜੀ 5 ਨੰਬਰ ਝੋਟੀ। ਬਿਲਕੁਲ ਤਾਜ਼ੀ ਸੂਈ ਝੋਟੀ, ਇਹ ਵੀ ਫੁੱਲ ਕਾਟ ਕੱਦ ਕਾਠ, ਵੱਡੇ ਕੱਦ ਕਾਠ, ਚੌਥੇ ਡੰਗ ਦੀ ਸੂਈ ਹੈ ਜੀ। ਲੰਮੀ ਤੋਰਾ ਕਰਦਾ ਕੈਮਰਾਮੈਨ, ਲੰਮੀ ਵਿਖਾ ਜੀ। ਇਹ ਲੰਮੀਆਂ ਤੋਰ ਵਿਖਾਤਾ, ਲੰਮੀਆਂ ਤੋਰਾਂ ਤੋਰ ਤੋਰ ਲੰਮੀ ਨੂੰ, ਲੰਮੀ ਤੋਰੋ ਨੂੰ। ਸਾਰੀਆਂ ਮਈਆਂ ਲੰਮੀਆਂ ਤੋਰ ਉੱਥੇ ਇਕੱਠੀਆਂ ਕਰਦੇ ਆ, ਇਹਨੂੰ ਉੱਤੋਂ ਦੀ ਘੁਮਾ ਕੇ ਰੱਖਣਾ, ਉਹ ਉਧਰ ਨੂੰ ਉਧਰ ਨੂੰ ਲੈ ਜਾਏਗਾ, ਹਾਂ ਸਾਹਮਣੇ ਜਾ। ਹਾਂ, ਲੰਮੀਆਂ ਤੋਰੋ। ਥੋੜੀ ਧੁੱਪ ਧੁੱਪ ਆ ਬਾਹਰ, ਤੁਹਾਨੂੰ ਪਤਾ ਹੀ ਫਿਰ ਮੁਸ਼ਕਲ ਆਉਂਦੀ ਹੈ ਚੀਜ਼ ਦੀ। ਉਹ ਮੱਝਾਂ ਠੰਡੇ ਥਾਂ ਸੁੱਕੇ ਥਾਂ ਜਾਂਦੀਆਂ ਤਾਂ ਔਖਾ ਜਾਂਦਾ। ਇਹ ਵੀ ਵੱਡੇ ਕੱਦ ਕਾਠ ਦੀ, ਵੱਡੇ ਢਾਂਚੇ ਦੀ ਆ। ਇਹ ਕੋਈ ਦੁੱਧ 11 ਕਿਲੋ ਚੋਣ ਵਾਲਾ ਹੋਊਗਾ, ਬਿਲਕੁਲ ਤਾਜ਼ੀ। ਦੁੱਧ ਉਹ ਹੀ ਦੱਸਾਂਗੇ ਜਿਹੜਾ ਥੱਲੇ ਚੋਣ ਵਾਲਾ। ਤੇ ਕਰਮਾਂ ਵਾਲੀ, ਇਹਦਾ ਵੀ ਕੱਦ ਕਾਠ ਫੁੱਲ ਆ, ਇਹਦੀ ਚੌੜਾਈ ਵੇਖ ਲਓ, ਪਿੱਠਾ ਵੇਖ ਲਓ ਕੀ ਝੋਟੀ ਲੱਗਾ, ਤੇ ਅੱਡਰ ਵੇਖ ਲਓ ਝੋਟੀ ਨੂੰ ਕੀ ਲੱਗਾ। ਕੋਈ ਟਾਈਮ ਨਹੀਂ ਲੱਗਾ, ਜੇ ਟਾਈਮ ਲੱਗ ਕੇ ਵੀਡੀਓ ਬਣਾਉਣੀ ਹੋਏ ਤੇ ਆਹ ਝੋਟੀਆਂ ਇੱਥੇ ਇੱਥੇ ਚੜੀਆਂ ਹੋਣ, ਜਿਵੇਂ ਮੰਡੀ 'ਚ ਤੁਰਦੀਆਂ ਨਾ ਧਨੌਲਾ ਕੰਨਾ ਰਾਮਪੁਰਾ 'ਚ, ਐਵੇਂ ਬਣਾ ਲਈਏ ਜੇ ਬਣਾਉਣੀਆਂ ਹੋਣ, ਪਰ ਆਪਾਂ ਗਲਤ ਕੰਮ ਨਹੀਂ ਕਰਦੇ ਕਿਉਂਕਿ ਲੰਮਾ ਸਮਾਂ ਚੱਲਣਾ। ਜਿਹਨੇ ਲੰਮੀ ਰੇਸ ਜਾਂ ਲੰਮਾ ਸਮਾਂ ਚੱਲਣਾ ਉਹਨੂੰ ਸਹਿਜੇ ਸਹਿਜੇ ਜਾਣਾ ਪੈਣਾ, ਤੇ ਜਿਹੜਾ ਬੰਦਾ ਥੋੜਾ ਜਿਹਾ ਨੱਸ ਕੇ ਜਿਹਨੇ ਖਲੋਣਾ ਵਾ ਉਹ ਫਿਰ ਉਹਦੇ ਲਈ ਔਖਾ। ਤੇ ਲੰਮਾ ਸਮਾਂ ਤਾਂ ਹੀ ਚੱਲਾਂਗੇ, ਓਰੀਜਨਲ ਕੰਮ ਕਰਾਂਗੇ, ਓਰੀਜਨਲ ਡੰਗਰ ਲਵਾਂਗੇ, ਜਨਰਲ ਰੇਟ ਰੱਖ ਕੇ ਦਵਾਂਗੇ। ਅੱਡਰ ਵੇਖ ਲਓ ਕੱਟੀ ਨੂੰ ਕੀ ਲੱਗਾ, ਥਣ ਕੁਆਲਿਟੀ ਵਿਖਾ ਲਓ ਕੈਮਰਾਮੈਨ ਸਾਹਿਬ, ਚਾਰ ਚੁਫੇਰੋਂ ਕੀ ਲੱਗਿਆ, ਕੁਆਲਿਟੀ ਕੁਆਲਿਟੀ ਜਿਹੜੇ ਲੇਵੇ ਲੱਗੇ ਆ। ਕੋਈ ਇਹ ਨਹੀਂ ਹੈਗੇ ਵੀ ਢਿੱਲੜ ਜਿਹੇ ਚੱਡੇ ਤੁਰੀਆਂ ਫਿਰਦੀਆਂ, ਉਹ ਨਹੀਂ, ਪੱਕੇ ਲੇਵੇ ਦੁੱਧ ਵਾਲੀਆਂ ਮਈਆਂ ਜਿਨ੍ਹਾਂ ਨੂੰ ਜਾਤ ਕੁਆਲਿਟੀ ਨਸਲ ਵਾਲੀਆਂ ਝੋਟੀਆਂ ਤੇ ਵੱਡੇ ਕੱਦ ਦੀਆਂ। ਤੇ ਅੱਡਰ ਵੇਖ ਲਓ, ਢਾਂਚੇ ਵੇਖ ਲਓ, ਐ ਰੰਗ ਵੇਖੋ ਇਹ ਝੋਟੀਆਂ ਦੇ। ਰੁਕ। ਬਿਲਕੁਲ ਤਾਜ਼ੀ ਸੂਈ ਸਵਾਈ ਹੈ। ਛੇਵੀਂ ਝੋਟੀ ਵਿਖਾ ਲਓ ਜੀ। ਛੋਟਾ ਸਿੰਗ, ਵੱਡੇ ਕੱਦ ਦੀ, ਇਹ ਵੀ ਫੁੱਲ ਹਾਈਟ ਦੀ, ਫੁੱਲ ਲੰਬਾਈ ਦੀ। ਇਹ ਚੋਣ ਵਾਲਾ ਦੁੱਧ 15 ਕਿਲੋ ਰੈਡੀ ਹੋਊ, ਪਰ ਇਹਦੀ ਝੋਟੀ ਦੀ ਇੱਕ ਗੱਲ ਦੱਸਾਂਗੇ ਵੀ ਸੂਈ ਨੂੰ ਅੱਜ ਬਿਲਕੁਲ ਓਰੀਜਨਲ 25 ਕੁ ਦਿਨ ਸੂਈ ਨੂੰ ਹੋ ਗਏ ਤੇ ਫੁੱਲ ਹਾਈਟ ਦੀ ਝੋਟੀ ਹੈ, ਜਿਹਨੂੰ ਫੁੱਲ ਹਾਈਟ ਕਹਿੰਦੇ।
ਕੋਈ ਥਣਾਂ 'ਚ ਨਹੀਂ ਮਈਆਂ, ਕੁਛ ਨਹੀਂ ਹੈਗਾ, ਕੁਛ ਐ ਬਿਲਕੁਲ ਜੈਨੂਅਨ, ਵੱਡੇ ਢਾਂਚੇ ਦੀ ਆ, ਵੱਡੇ ਕੱਦ ਕਾਠ ਦੀ ਆ, ਕਦੇ ਮੜੀ ਜਾਂਦੀ ਆ। ਇਹਦਾ ਥਣ ਕੁਆਲਿਟੀ ਦਾ ਸਮੈਣਾ ਸਭ ਵਿਖਾ ਦੋ ਕੀ ਹੈ। ਇਹ ਬਾਜ਼ਾਰ ਖਾਲੀ ਦੀਆਂ ਮਈਆਂ ਵਾ ਬਿਲਕੁਲ, ਜਿਹਨੂੰ ਖਾਲੀ ਕਹਦੇ। ਹਰ ਵੀਰ ਭਰਾ ਕਹੇਗਾ ਹਾਂ ਇਹ ਮਈਆਂ ਖਾਲੀ ਆ, ਵੀ ਭਰ ਕੇ ਖਾਲੀ ਨਹੀਂ ਗਈਆਂ। ਖਾਲੀ ਨੂੰ ਖਾਲੀ ਕਵਾਂਗੇ, ਭਰ ਕੇ ਨੂੰ ਭਰ ਕੇ ਕਵਾਂਗੇ। 1 ਵਜੇ ਦਾ ਟਾਈਮ ਹੋਇਆ ਅਜੇ। ਤੇ ਵੱਡੇ ਕੱਦ ਕਾਠ ਦੀ ਆ, ਲਾਗੇ ਖੜਿਆ ਦੇਖ ਲਓ ਵੀ ਵੱਡੇ ਢਾਂਚੇ ਦੀ, ਵੱਡੇ ਕੱਦ ਕਾਠ ਦੀ। ਕੱਟੀ ਇਹਦੇ ਮਗਰ ਆ, ਸੂਈ ਨੂੰ ਜ਼ਰੂਰ 25 ਦਿਨ ਹੋਣਗੇ। ਦੁੱਧ ਇਹਦੇ ਕੋਲ 15 ਕਿਲੋ ਰੈਡੀ ਹੋਊਗਾ। ਰੇਟ ਇਹਦਾ ਬਿਲਕੁਲ ਜਨਰਲ ਹੋਊਗਾ, 1.5 ਲੱਖ ਦੇ ਅੰਦਰ ਰੇਟ ਹੋਊਗਾ। ਝੋਟੀ ਬਹੁਤ ਜ਼ਿਆਦਾ ਝੋਟੀ ਚੰਗੀ ਹੈ। ਆ ਵੀ ਖੋਲੋ ਝੋਟੀ। ਝੋਟੀ ਤਾਜੀ ਆ, ਬਿਲਕੁਲ ਤਾਜੀ ਝੋਟੀ ਸੂਈ ਆ। ਸਿੰਗ ਕੁਆਲਿਟੀ ਵਿਖਾ ਲਓ ਤੇ ਕੈਮਰਾਮੈਨ ਸਾਹਿਬ ਇਹਦੀ ਸਾਰੀ ਡਿਟੇਲ ਦੱਸੋ। ਇਹਦਾ ਪੇਟ ਪੁੱਠੇ ਦੀ ਗੱਲ ਕਰ ਲਓ, ਇਹਦਾ ਕਾਗਜ਼ ਵਰਗਾ ਸਰੀਰ, ਪਤਲਾ ਮੁਲਾਇਮ ਹੈ। ਤੇ ਅਡਰ ਵੇਖੋ ਝੋਟੀ ਨੂੰ ਕੀ ਲੱਗੇ ਤੇ ਚੌੜਾਈ ਵੇਖੋ ਕੀ ਲੱਗੀ। ਜੇ ਦੁੱਧ ਦੀ ਗੱਲ ਕਰ ਲਈਏ, ਦੁੱਧ ਅੱਜ ਇਹਦੇ ਕੋਲ 14.5 ਤੋਂ ਲੈ ਕੇ 15 ਕਿਲੋ ਚੋਣ ਵਾਲਾ ਦੁੱਧ ਹੋਊਗਾ। ਤੇ ਕੈਮਰਾਮੈਨ ਲੇਵਾ ਸਾਰਾ ਵਿਖਾ ਲਓ ਝੋਟੀ ਦਾ ਕੁਆਲਿਟੀ। ਇਹ 7 ਨੰਬਰ ਝੋਟੀ ਆ। ਮੁਝੇ ਉਲਟ ਪੁਲਟ ਬੰਨ੍ਹਤੀਆਂ ਨਾ ਫੇਰ ਮੈਂ ਮਹਾਂ ਸੁਤਰ ਗਈ। ਇਹ 7 ਨੰਬਰ ਝੋਟੀ ਹੈ ਜੀ। ਇਹਦੇ ਅਡਰ ਦੀ ਗੱਲ ਕਰੀਏ, ਅਡਰ ਬਹੁਤ ਜ਼ਿਆਦਾ ਚੰਗਾ ਲੱਗਾ। ਤਾਜੀ ਸੂਈ ਆ, ਕੋਈ ਇਹਨੂੰ ਬਾਹਲੇ ਦਿਨਾਂ ਦੀ ਸੂਈ ਨਹੀਂ ਹੈਗੀ, ਬਿਲਕੁਲ ਤਾਜ਼ਾ ਬੱਚਾ ਉਹਦੇ ਮੂਹਰੇ ਬੱਚਾ ਬੱਝਾ, ਬਹੁਤ ਜ਼ਿਆਦਾ ਚੰਗੀ ਹੈ ਝੋਟੀ। ਲੇਵਾ ਵਿਖਾ ਲਓ ਕੈਮਰਾਮੈਨ ਸਾਹਿਬ, ਇਹਦੇ ਥਣਾਂ ਦੀ ਵਿੱਥੀ ਵਿਖਾ ਲਓ ਤੇ ਚੋਣ ਦੀ ਤੇ ਗੱਲ ਹੀ ਛੱਡ ਦੋ, ਐ ਮੋਟਾ ਮੋਟਾ ਚੋਣ ਲੱਗਾ। ਚਲੋ ਇਹਦਾ ਪੁੱਤ ਹਾਂਜੀ, ਚੋਣ ਦੀ ਗੱਲ ਕਰੀਏ, ਐ ਮੋਟਾ ਮੋਟਾ ਚੋਣ ਲੱਗਾ। ਇਹਦੇ ਵੀ ਥੋੜੇ ਬਹੁਤੇ ਕੋਈ 10-15 ਵਾਲ ਕਾਲੇ ਚਿੱਟੇ ਆ, ਬਾਕੀ ਸਾਰੀ ਝੋਟੀ ਆ ਕਰੀ ਆ। ਕੁਆਲਿਟੀ ਬਹੁਤ ਜ਼ਿਆਦਾ ਝੋਟੀ ਸੁਣ ਲਓ ਭਾਈ, ਇਹਦਾ ਮੈਨੂੰ ਕੋਈ ਜਾਇਜ਼ ਕੋਈ ਜਿਹੜਾ ਵਾਲੇ ਥੋੜੀ ਮਜਬੂਰੀ ਆ ਵੀ ਹੱਥਾਂ ਹੀ ਲੈਣੀ ਆ। ਤੇਰਾ ਵਾਲ ਸਾਰਾ ਹੀ ਬਾਅਦ ਵਿੱਚ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਜਿਹੜੀ ਆਵਾਜ਼ ਵੀ ਕਰਦੀ ਨਾ ਗੱਲ ਵਿੱਚ, ਉਹ ਫਿਰ ਭੱਜਣਾ ਸਾਨੂੰ ਔਖਾ, ਆਪਾਂ ਉਧਾਰੀ ਆ ਭਾਈ, ਕੋਈ ਨਗਦ ਵਾਲਾ ਵਾ ਭਾਈ, ਕੋਈ ਸਾਲਾ ਵਾ, ਕੋਈ ਆਪਣਾ ਤੋਂ ਭੱਜਣਾ ਤੁਹਾਨੂੰ। ਅਗਲੇ ਵੀਰ ਵੀ ਗੱਲ ਸੁਣਾਂਗੇ ਜ਼ਰੂਰ ਕਰਾਂਗੇ ਤੁਹਾਨੂੰ। ਕੈਮਰਾਮੈਨ ਸਾਰੀਆਂ ਮੱਝਾਂ ਬੱਚੇ ਵਿਖਾ ਕੇ ਸਾਰੇ ਕਰਮਾ ਸਾਹਿਬ ਬੱਚੇ ਬਿਲਕੁਲ ਝੋਟੀ ਸਾਰੇ ਦਰਸ਼ਨ ਕਰ ਲਓ, ਕਿੰਨੀ ਆ ਤੇ ਲੇਵੇ ਕੀ ਆ ਤੇ ਕੱਦ ਕਿੰਨੇ ਕੁ ਆ ਤੇ ਜੈਡ ਬਲੈਕ ਕਾਲੀਆਂ ਤੇ ਜਾਮ ਰੰਗ ਦਾ ਆਪਣੇ ਆ। ਬਿਲਕੁਲ ਤਾਜ਼ੇ ਸੂਏ ਸੀ ਬੱਚੇ, ਬਿਲਕੁਲ ਤਾਜ਼ੇ। ਬਾਕੀ ਗਰਮੀ ਗਰਮੀ ਕੱਲ ਮਾਲ ਆ, ਕੋਈ ਬਾਹਲੇ ਨਾ ਹੋਈ। ਤੇ ਐਡਰੈਸ ਦੀ ਗੱਲ ਕਰੀਏ, ਆਪਣਾ bholeke ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਆਪਣਾ ਜੀ 85165850। ਮੀਆਂ ਦੀ ਰੰਗ ਦੰਗ ਤਿੰਨ ਕਰਕੇ ਪੇਸ਼ ਨਹੀਂ ਕਰਕੇ ਸਾਰੇ ਵੇਖਣ ਵਾਲੇ ਵੀਰਾਂ ਭਰਾ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।